Ludhiana ਤੋਂ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਨੇ ਕੇਂਦਰ ਨੂੰ ਨਿਸ਼ਾਨੇ ਤੇ ਲਿਆ। ਉਹ ਕਿਸਾਨਾਂ ਦੇ ਹੱਕ ਦੇ ਵਿੱਚ ਗਰਜੇ ਨੇ ਅਤੇ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਕਿਸਾਨਾਂ ਦੀਆਂ ਮੰਗਾਂ ਨੂੰ ਜਾਇਜ਼ ਦੱਸਿਆ। ਉਹਨੇ ਕਿਹਾ ਕਿ ਕੇਂਦਰ 14 ਲੱਖ ਕਰੋੜ ਕਾਰਪੋਰੇਟ ਦਾ ਕਰਜ਼ਾ ਮਾਫ ਕੀਤਾ ਸੀ। ਚੰਡੀਗੜ੍ਹ ਮੇਅਰ ਦੀ ਚੋਣ ਨੂੰ ਕਾਰਪੋਰੇਸ਼ਨ ਦਾ ਨੰਗਾ ਨਾਚ ਹੋਣਾ ਦੱਸਿਆ। ਉਧਰ ਹੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਭਾਜਪਾ ਤੇ ਅਕਾਲੀ ਦਲ ਦੇ ਗੱਠਜੋੜ ਨੂੰ ਲੈ ਕੇ ਵੀ ਉਹਨਾਂ ਵੱਡੇ ਬਿਆਨਬਾਜ਼ੀ ਤੇ ਟਿੱਪਣੀ ਕੀਤੀ ਹੈ। ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਅੱਜ ਗਿੱਲ ਹਲਕੇ ਦੇ ਜਿੰਨੇ ਸਾਡੇ ਮੋਹਤਵਰ ਬੰਦੇ ਨੇ, ਜਿੰਨੇ ਅਹੁਦੇਦਾਰ ਨੇ, ਚਾਹੇ ਉਹ ਬਲਾਕ ਪ੍ਰਧਾਨ ਨੇ, ਚਾਹੇ ਉਹ ਮੰਡਲ ਪ੍ਰਧਾਨ ਨੇ, ਚਾਹੇ ਸਾਡੀਆਂ 31 ਮੈਂਬਰੀਆਂ ਕਮੇਟੀਆਂ ਨੇ ਜਾਂ ਸਾਡੇ ਹੋਰ ਲੀਡਰਸ ਨੇ, ਉਹਨਾਂ ਨਾਲ ਬਿੱਟੂ ਜੀ ਨੇ ਜਸਟ ਸਿੰਪਲ ਇੱਕ ਆਉਣ ਵਾਲੀ ਇਲੈਕਸ਼ਨ ਵਾਸਤੇ ਗੱਲਬਾਤ ਕਰਨ ਲਈ ਇਹ ਮੀਟਿੰਗ ਰੱਖੀ ਹੈ, ਜਿਹੜੀ ਕਿ ਬਹੁਤ ਹੀ ਸਾਜ਼ਗਾਰ ਹੈ। ਤੇ ਵਿਚਾਰ ਸੁਣਨੇ ਨੇ ਸਾਡੇ ਜਿਹੜੇ ਮੋਹਤਬਰ ਬੰਦੇ ਨੇ, ਸਟ੍ਰੈਟਜੀ ਬਣਨੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 24 ਦੀਆਂ ਆਹ ਇਲੈਕਸ਼ਨਸ ਨੇ ਪਾਰਲੀਮੈਂਟ, ਇਹਦੇ ਵਿੱਚ ਕਿਹੋ ਜਿਹੀ ਸਟ੍ਰੈਟਜੀ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਇਹ ਮੀਟਿੰਗ।
ਚੁੱਕਦੇ ਨੇ ਉਸ ਨੂੰ ਲੈ ਕੇ?
ਨਹੀਂ, ਹਾਲੇ ਫਿਲਹਾਲ ਦੇਖੋ ਪੰਜਾਬ ਦੇ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਨਹੀਂ। ਪੰਜਾਬ ਦੇ ਵਿੱਚ ਤਾਂ ਅੱਜ ਤੱਕ ਕੋਈ ਐਸਾ ਨਾਮ ਨਹੀਂ ਆਇਆ ਜਿਹੜਾ ਕਿ ਵੀ ਜੀ ਭਾਜਪਾ 'ਚ ਸ਼ਾਮਲ ਹੋਣਾ ਚਾਹੁੰਦਾ। ਇੱਕ ਮੈਂ ਤੁਹਾਨੂੰ ਇੱਥੇ ਗੱਲ ਕਲੀਅਰ ਕਰਨ, ਦੇਖੋ ਹਰ ਬੰਦੇ ਦੀ ਆਪਣੀ ਚੋਇਸ ਹੈ, ਜਿਹਨੂੰ ਕੀ ਚੰਗਾ ਲੱਗਦਾ, ਕੀ ਮਾੜਾ ਲੱਗਦਾ, ਕੀ ਹੈਗਾ, ਉਹਨੇ ਆਪਣੇ ਮੁਤਾਬਕ ਸੋਚਣਾ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜਿਹੜੀ ਆਪਣੀ ਕੋਈ ਵੀ ਲੀਡਰ ਆਪਣੀ ਮਾਂ ਜਿਹੜੀ ਕਹਿੰਦੇ ਪਾਰਟੀ ਛੱਡਦਾ ਨਾ, ਉਹਦਾ ਬਣਦਾ ਕੁਛ ਨਹੀਂ ਹੈ, ਕੁਛ ਨਹੀਂ, ਕੁਛ ਨਹੀਂ ਬਣਦਾ ਉਹਨਾਂ ਦਾ।
ਸਰ, ਅਕਾਲੀ ਦਲ ਦੇ ਨਾਲ ਵੀ ਦੱਸਿਆ ਜਾ ਰਿਹਾ ਬੀਜੇਪੀ ਦਾ ਅਲਾਈਅੰਸ ਹੋਣ ਜਾ ਰਿਹਾ।
ਪਹਿਲਾਂ ਵੀ ਇਹਨਾਂ ਦਾ ਅਲਾਇੰਸ ਸੀ, ਉਹ ਤਾਂ ਹੋਣਾ ਹੀ ਆ। ਪਹਿਲਾਂ ਵੀ ਇਹਨਾਂ ਦਾ ਅਲਾਇੰਸ ਸੀਗੇ।
ਕੀ ਲੱਗਦਾ ਜੀ
ਐਨਡੀਏ ਦੇ ਰਹੇ ਨੇ ਇਹ ਮੈਂਬਰ, ਇੱਥੇ ਵੀ ਇਕੱਠੀਆਂ ਇਲੈਕਸ਼ਨ ਲੜਦੇ ਆ। ਆ ਤਾਂ ਵਿੱਚੋਂ ਇਹਨਾਂ ਨੇ ਅਕਾਲੀ ਦਲ ਨੇ ਜਦੋਂ ਕਿਸਾਨਾਂ ਦੇ ਖਿਲਾਫ ਭੁਗਤੇ ਨੇ, ਇਹ ਕਹਿੰਦੇ ਸੀ ਵੀ ਕਾਲੇ ਕਾਨੂੰਨ ਤਾਂ ਬਹੁਤ ਚੰਗੇ ਨੇ, ਉਦੋਂ ਫਿਰ ਇਹਨਾਂ ਦਾ ਜਦੋਂ ਦੇਖਿਆ ਵੀ ਪੰਜਾਬ ਪੂਰਾ ਅਕਾਲੀ ਦਲ ਦੇ ਉਲਟ ਹੋ ਗਿਆ ਤੇ ਉਦੋਂ ਇਹਨਾਂ ਨੇ ਫਿਰ ਭਾਜਪਾ ਛੱਡੀ। ਲੇਕਿਨ ਵਿੱਚੋਂ ਤਾਂ ਇੱਕ ਹੀ ਨਹੀਂ, ਹੁਣ ਵੀ ਇੱਕ ਇਕੱਠੇ ਇਲੈਕਸ਼ਨ ਲੜਨੀ। ਇਹਨਾਂ ਦਾ ਤਾਂ ਮਕਸਦ ਸਿਰਫ ਇਲੈਕਸ਼ਨ ਜਿੱਤਣਾ ਹੈ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈ।
ਸਰ, ਤੁਸੀਂ ਵੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕੰਮ ਕੀਤਾ, ਉਹਨਾਂ ਨੇ ਵੀ ਇਸ ਸਟੇਟਮੈਂਟ ਦੇ ਵਿੱਚ ਕਿਹਾ ਕਿ ਅਕਾਲੀ ਦਲ ਦੇ ਨਾਲ ਅਲਾਈਅੰਸ ਹੋਵੇਗਾ ਤਾਂ ਪੰਜਾਬ ਜਿੱਤੇਗਾ।
ਦੇਖੋ, ਹੁਣ ਤਾਂ ਉਹ ਬੀਜੇਪੀ ਦੀ ਬੋਲੀ ਬੋਲਦੇ ਆ ਨਾ। ਬਹੁਤ ਵੱਡੇ ਲੀਡਰ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਬੜਾ ਅੱਛਾ ਸਮਾਂ ਅਸੀਂ ਉਹਨਾਂ ਦੇ ਨਾਲ ਬਿਤਾਇਆ, ਲੇਕਿਨ ਜਦੋਂ ਪਾਰਟੀ ਦਾ ਕੰਮ ਹੈ, ਪਾਰਟੀ ਦੀ ਪਾਲਿਸੀ ਦਾ ਕੰਮ ਹੈ, ਉਹ ਤਾਂ ਕਹਿਣਗੇ ਹੀ ਹੁਣ, ਕਿਉਂਕਿ ਆਪ ਉਹ ਭਾਜਪਾ 'ਚ ਨੇ। ਜੇ ਭਾਜਪਾ ਇਹੋ ਜਿਹੀਆਂ ਗੱਲਾਂ ਨਹੀਂ ਕਰੂਗੀ ਤਾਂ ਫਿਰ ਲੋਕਾਂ ਨੂੰ ਕਿੱਦਾਂ ਅਟਰੈਕਟ ਕਰੂਗੀ? ਲੇਕਿਨ ਧਰਮ ਦੀ ਰਾਜਨੀਤੀ ਜਿਹੜੀ ਬੀਜੇਪੀ ਨੇ ਅਪਣਾਈ ਹੈ ਨਾ, ਮੈਨੂੰ ਨਹੀਂ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਵੀ ਉਹੀ ਸੋਚ ਹੋਏਗੀ।
ਕਿਸਾਨ ਇੱਕ ਮੰਗਾਂ ਨੂੰ ਲੈ ਕੇ ਅੜੇ ਹੋਏ ਜੀ, ਕਿਵੇਂ ਦੇਖਦੇ?
ਬਿਲਕੁਲ, ਦੇਖੋ ਕਿਸਾਨਾਂ ਦੀ ਜਿਹੜੀ ਮੰਗਾਂ ਨੇ ਬਹੁਤ ਜਾਇਜ਼ ਨੇ, ਇੱਕ ਇੱਕ ਮੰਗ ਕਿਸਾਨ ਦੀ ਜਾਇਜ਼ ਹੈ, ਇਹ ਮੰਨਣੀਆਂ ਚਾਹੀਦੀਆਂ ਨੇ। ਇੱਕ ਤੁਹਾਨੂੰ ਅੱਜ ਮੈਂ ਡਾਟਾ ਦੱਸਦਾ, 14,000 ਕਰੋੜ, 14,000 ਲੱਖ ਕਰੋੜ ਰੁਪਈਆ ਮੋਦੀ ਸਾਹਿਬ ਨੇ ਕਾਰਪੋਰੇਟਰ ਦਾ ਮਾਫ ਕਰ ਦਿੱਤਾ ਤੇ ਕਿਸਾਨਾਂ ਦਾ ਕਰਜ਼ਾ ਤਾਂ 5.5 ਲੱਖ ਕਰੋੜ ਹੀ ਹੈ, ਇਹ ਵੀ ਮਾਫ ਕਰ ਦੇਣ, ਕਿਉਂਕਿ ਕਿਸਾਨ ਜਿਹੜੇ ਨੇ ਉਹ ਹਿੰਦੁਸਤਾਨ ਦੇ ਵਾਸੀ ਨਹੀਂ ਹੈ, ਉਹ ਹਿੰਦੁਸਤਾਨ ਦੇ ਨਾਗਰਿਕ ਨਹੀਂ ਹੈ। ਜੇ ਕਾਰਪੋਰੇਟਰਸ ਦਾ, ਵੱਡੇ ਘਰਾਣਿਆਂ ਦਾ ਇੰਨਾ ਵੱਡਾ ਕਰਜ਼ਾ ਮਾਫ ਹੋ ਸਕਦਾ ਹੈ ਤੇ ਸਾਡੇ ਕਿਸਾਨ ਵੀਰਾਂ ਦਾ ਕਿਉਂ ਨਹੀਂ ਹੋ ਸਕਦਾ?
ਸਰ, ਵੱਡਾ ਨੁਕਸਾਨ ਦੀ ਵੀ ਗੱਲ ਕਹੀ ਜਾ ਰਹੀ, ਕਿਉਂਕਿ ਲਗਾਤਾਰ ਕਿਸਾਨਾਂ ਦੇ ਉੱਪਰ ਜਿਹੜੀਆਂ ਨੇ ਪਾਣੀ ਦੀਆਂ ਬੁਛਾਰਾਂ, ਗੋਲੇ ਜਾਂ ਫਿਰ
ਯਾਰ, ਤੁਸੀਂ ਸੋਚੋ, ਹਰਿਆਣਾ ਨੇ ਤੇ ਪੰਜਾਬ ਦਾ ਐਦਾਂ ਬਾਰਡਰ ਬਣਾਤਾ ਜਿਵੇਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਹੁੰਦਾ। ਇੰਨੀਆਂ ਹਰਡਲ ਤਾਂ ਪਾਕਿਸਤਾਨ ਨੇ ਵੀ ਨਹੀਂ ਲਾਈਆਂ ਹੋਈਆਂ ਉੱਥੇ। ਅਸੀਂ ਸਿਰਫ ਇੱਕ ਬਾਰਬਡ ਵਾਇਰ ਹੀ ਲਾਈ ਹੋਈ ਆ। ਇੰਨਾ ਕੰਮ ਤਾਂ ਉੱਥੇ ਵੀ ਨਹੀਂ ਜੋ ਹਰਿਆਣਾ ਨੇ ਕਰਤਾ। ਮੈਂ ਸਖਤ ਸ਼ਬਦਾਂ ਦੇ ਵਿੱਚ ਹਰਿਆਣਾ ਗਵਰਨਮੈਂਟ ਦੀ ਸਖਤ ਨਿਖੇਧੀ ਕਰਦਾ, ਜਿਨ੍ਹਾਂ ਨੇ ਸਾਡੇ ਕਿਸਾਨ ਵੀਰਾਂ ਦੇ ਉੱਤੇ ਇੰਨਾ ਤਸ਼ੱਦਦ ਢਾਇਆ।
ਸਰ, ਚੰਡੀਗੜ੍ਹ ਦੇ ਵਿੱਚ ਮੇਅਰ ਚੋਣ ਨੂੰ ਲੈ ਕੇ ਜਿਹੜਾ ਬੀਜੇਪੀ ਨੇ ਤਿੰਨ ਕਾਉਂਸਲਰ ਜਿਹੜੇ ਨੇ ਉਹ ਸ਼ਾਮਲ ਕਰਾਏ ਨੇ, ਲੱਗਦਾ
ਨੰਗਾ ਨਾਚ ਹੈ ਕਰਪਸ਼ਨ ਦਾ ਬੀਜੇਪੀ ਵੱਲੋਂ, ਨੰਗਾ ਨਾਚ ਹੈ ਕਰਪਸ਼ਨ ਦਾ। ਹੁਣ ਤਾਂ ਕੈਮਰਿਆਂ ਨੇ ਕੈਚ ਕਰ ਲਿਆ, ਜੇ ਕੈਮਰੇ ਨਾ ਹੁੰਦੇ ਫਿਰ ਕੀ ਹੁੰਦਾ? ਉਹਨਾਂ ਨੇ ਦੇਖਿਆ ਵੀ ਸਾਡਾ ਮੇਅਰ ਨਹੀਂ ਬਣਿਆ, ਉਹ ਜਿਹੜੇ ਤਿੰਨ ਆਪ ਦੇ ਮੈਂਬਰ ਸੀਗੇ ਮਿਊਨਿਸਪਲ ਕਾਉਂਸਲਰਸ, ਉਹ ਪੱਟ ਲਏ। ਕਿੱਦਾਂ ਪੱਟ ਲਏ ਉਹਨਾਂ ਨੂੰ ਪਤਾ ਹੋਊਗਾ, ਪਰ ਇਹ ਕੋਈ ਡੈਮੋਕ੍ਰੇਸੀ ਥੋੜੀ ਹੈ ਯਾਰ। ਨੋ, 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 ਨੋ। ਬੀਜੇਪੀ ਨੇ ਤੇ ਮੋਦੀ ਸਾਹਿਬ ਨੇ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਤਾ, ਘਾਣ ਕਰਤਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।